ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਆ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਪਹਿਲਾਂ ਤੁਹਾਡੇ ਨਾਮ ਬੋਲਦੇ ਹਾਂ ਤੇ ਫਿਰ ਆਪਾਂ ਦੱਸਦੇ ਹਾਂ ਇੱਕ ਬਹੁਤ ਵਧੀਆ ਰੈਮੇਡੀ। ਤੇ ਹਾਂਜੀ, ਪ੍ਰੀਤ ਪਟਿਆਲੇ ਵਾਲਿਆਂ ਨੇ ਕਮੈਂਟ ਕੀਤਾ ਆਪਾਂ ਨੂੰ ਕਿ ਪਿੱਤੇ ਦੇ ਵਿੱਚ ਪਥਰੀ ਆ। ਦੇਖੋ ਜੀ, ਪਿੱਤੇ ਵਾਲੀ ਪਥਰੀ ਦਾ ਮੈਂ ਵੀ ਤੁਹਾਨੂੰ ਸਹੀ ਸਲਾਹ ਦੇਵਾਂਗੀ, ਜਿੱਦਾਂ ਕਿ ਤੁਹਾਨੂੰ ਡਾਕਟਰ ਨੇ ਕਿਹਾ ਹੈ ਕਿ ਤੁਸੀਂ ਆਪਰੇਸ਼ਨ ਹੀ ਹੱਲ ਆ ਇਹਦਾ। ਤੇ ਇਸ ਚੀਜ਼ ਦਾ ਦੇਖੋ ਜੀ, ਆਪਰੇਸ਼ਨ ਹੀ ਹੱਲ ਆ। ਜੇ ਤਾਂ ਆਪਾਂ ਕਹਿੰਦੇ ਗੁਰਦੇ ਦੇ ਵਿੱਚ ਪਥਰੀ ਹੁੰਦੀ ਹੈ ਨਾ, ਉਹ ਤਾਂ ਆਪਾਂ ਕਹਿੰਦੇ ਵੀ ਜੇ ਛੋਟੀ ਆ ਤਾਂ ਉਹ ਨਿਕਲ ਜਾਂਦੀ ਹੈ ਨਾ ਦਵਾਈਆਂ ਦਵਾਈਆਂ ਲੈ ਕੇ। ਤੇ ਪਰ ਜਿਹੜੀ ਹੁੰਦੀ ਆ ਆਪਣੇ ਪਿੱਤੇ ਵਾਲੀ ਪਥਰੀ, ਉਹ ਤਾਂ ਦੇਖੋ ਜੀ ਆਪਰੇਸ਼ਨ ਹੀ ਕਰਵਾਉਣਾ ਪੈਣਾ ਹੈ, ਕਿਉਂਕਿ ਵੈਸੇ ਤੁਸੀਂ ਜਿੰਨਾ ਚਿਰ ਮਰਜ਼ੀ ਦਵਾਈਆਂ ਖਾਈ ਚੱਲੋ, ਉਹਦਾ ਕੋਈ ਹੱਲ ਨਹੀਂਗਾ। ਤੇ ਇਸ ਕਰਕੇ ਤੁਸੀਂ ਡਾਕਟਰ ਦੀ ਸਲਾਹ ਹੀ ਲਓ ਤੇ ਜਿਵੇਂ ਡਾਕਟਰ ਆਂਦੇ ਆ ਤੁਸੀਂ ਉਵੇਂ ਕਰੋ ਜੀ। ਸਿਮਰਨਜੀਤ ਸਿੰਘ ਦੀ ਆਈਡੀ ਤੋਂ ਆਪਾਂ ਨੂੰ ਕਮੈਂਟ ਆਇਆ। ਦੇਖੋ ਜੀ, ਮੈਂ ਉਹ ਵਾਲੀ ਲਿਪਸਟਿਕ ਜਿਹੜੀ ਮੈਂ ਆਨਲਾਈਨ ਨਹੀਂ ਬਾਏ ਕੀਤੀ ਸੀਗੀ, ਮੈਂ ਕਿਸੇ ਸ਼ਾਪ ਤੋਂ ਖਰੀਦੀ ਸੀਗੀ। ਤੇ ਬਾਕੀ ਆਪਾਂ ਪਹਿਲਾਂ ਵੀਡੀਓ ਪਾ ਚੁੱਕੇ ਆ, ਤੁਹਾਡੀ ਸਕਿਨ ਜੇ ਬਹੁਤ ਜ਼ਿਆਦਾ ਲੂਜ਼ ਹੋ ਚੁੱਕੀ ਆ ਹਨਾ, ਡਰਾਈ ਹੋ ਚੁੱਕੀ ਆ, ਆਪਾਂ ਕਾਫੀ ਵੀਡੀਓ ਆਪਣੇ ਚੈਨਲ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਤੁਸੀਂ ਬਹੁਤ ਆਪਾਂ ਵੀਡੀਓ ਪਹਿਲਾਂ ਅਪਲੋਡ ਕਰ ਚੁੱਕੇ ਆ ਤੇ ਤੁਸੀਂ ਉਹ ਦੇਖਿਓ। ਤੇ ਫਿਰ ਬਿਊਟੀ ਟਿਪਸ, ਬਹੁਤ ਬਹੁਤ ਧੰਨਵਾਦ ਜੀ ਕਮੈਂਟ ਕਰਨ ਵਾਸਤੇ, ਬਹੁਤ ਬਹੁਤ ਧੰਨਵਾਦ ਜੀ। ਨਿਰਮਲ ਨਿਰਮਲ ਨਿਰਮਲਾ ਕੌਰ, ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਜਸਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਨਾਜੀਆ ਖਾਨ ਸ਼ੇਰਪੁਰ ਤੋਂ ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਤੋਂ ਬਹੁਤ ਬਹੁਤ ਧੰਨਵਾਦ ਜੀ। ਕਮੈਂਟ ਕਰਨ ਵਾਸਤੇ, ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ ਜੀ। ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਕਰਦੇ ਹੋ, ਇੰਨੀ ਸਪੋਰਟ ਕਰਦੇ ਹੋ, ਬਹੁਤ ਜ਼ਿਆਦਾ ਧੰਨਵਾਦ ਜੀ ਤੁਹਾਡਾ, ਤਹਿ ਦਿਲੋਂ ਧੰਨਵਾਦ ਹੈ। ਤੇ ਅੱਜ ਆਪਾਂ ਬਹੁਤ ਵਧੀਆ ਵੀਡੀਓ ਲੈ ਕੇ ਆਏ ਤੁਹਾਡੇ ਵਾਸਤੇ ਕਿ ਜੇ ਆਪਾਂ ਨੂੰ ਕਈ ਐਂ ਹੁੰਦਾ ਹਨਾ, ਭੈਣਾਂ ਨੂੰ ਤਾਂ ਜਿੰਨਾ ਮਰਜ਼ੀ ਰੰਗ ਗੋਰਾ ਹੋਵੇ ਉਹਨਾਂ ਨੂੰ ਫਿਰ ਵੀ ਲੱਗਦਾ ਰਹਿੰਦਾ ਹੈ, ਕਿਉਂਕਿ ਮੈਨੂੰ ਘਰੇ ਕਹਿਣ ਨੂੰ ਇਹ ਸੁਣਨ ਨੂੰ ਮਿਲਦਾ ਰਹਿੰਦਾ ਹੈ ਕਿ ਲੇਡੀਜ਼ ਨਹੀਂ ਰੱਜਦੀਆਂ, ਜਿੰਨਾ ਮਰਜ਼ੀ ਰੰਗ ਸਾਫ਼ ਹੋਵੇ ਉਹਨਾਂ ਨੂੰ ਆਈਂ ਹੁੰਦਾ ਮੈਂ ਹੋਰ ਗੋਰੀ ਹੋ ਜਾ, ਮੈਂ ਹੋਰ ਗੋਰੀ ਹੋ ਜਾ। ਤੇ ਅੱਜ ਆਪਾਂ ਭੈਣਾਂ ਨੂੰ, ਸਾਰੀਆਂ ਭੈਣਾਂ ਨੂੰ ਗੋਰੀਆਂ ਕਰ ਦੇਣਾ ਹੈ, ਚਿੱਟੀਆਂ ਦੁੱਧ ਵਰਗੀਆਂ, ਤੇ ਬਹੁਤ ਜ਼ਿਆਦਾ ਗਲੋ ਆਊਗਾ। ਬਹੁਤ ਵਧੀਆ ਰੈਮੇਡੀ ਆ, ਬਿਲਕੁਲ ਹੀ ਸੌਖੀ ਚੀਜ਼ ਆ।
ਆਹ ਦੇਖੋ ਜੀ, ਆਹ ਆਪਾਂ ਆਲੂ ਇੰਨਾ ਕੁ ਆਪਾਂ ਕੱਟ ਲਿਆ ਤੇ ਇਹਨੂੰ ਆਪਾਂ ਗ੍ਰੇਟ ਕਰ ਲੈਣਾ। ਕਹਿੰਦੇ ਹੁੰਦੇ ਨਾ ਭੈਣਾਂ ਰੱਜਦੀਆਂ ਨਹੀਂ ਆ, ਜਿੰਨਾ ਮਰਜ਼ੀ ਰੰਗ ਗੋਰਾ ਹੋਵੇ ਉਹਨਾਂ ਨੂੰ ਹੁੰਦਾ ਹੋਰ ਗੋਰਾ ਕਰ ਲਈਏ, ਹੋਰ ਗੋਰਾ ਕਰ ਲਈਏ। ਤੇ ਇਹਨੂੰ ਆਪਾਂ ਗ੍ਰੇਟ ਕਰ ਲੈਣਾ ਚੰਗੀ ਤਰ੍ਹਾਂ। ਤੇ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਘਰੇਲੂ ਜੀਆਂ ਚੀਜ਼ਾਂ, ਬਿਲਕੁਲ ਸਿੰਪਲ ਜੀਆਂ ਰੈਮੇਡੀਜ਼ ਆਪਾਂ ਦੱਸਦੇ ਆਂ ਤੁਹਾਨੂੰ ਕਿ ਕੋਈ ਖਰਚਾ ਨਾ ਹੋਵੇ ਤੁਹਾਡਾ ਜ਼ਿਆਦਾ ਤੇ ਤੁਹਾਡੇ ਗਲੋ ਵੀ ਬਹੁਤ ਵਧੀਆ ਆਵੇ ਚਿਹਰੇ ਤੇ। ਤੁਹਾਡੇ ਚਿਹਰੇ ਦੀ ਕੋਈ ਵੀ ਪ੍ਰੋਬਲਮ ਆ, ਆਪਾਂ ਹਰ ਪ੍ਰੋਬਲਮ ਦਾ ਹੱਲ ਦੱਸਦੇ ਆਂ ਤੁਹਾਨੂੰ ਕਿ ਤੁਸੀਂ ਆਹ ਵਾਲੀ ਪ੍ਰੋਬਲਮ ਤੇ ਇਹ ਲਗਾ ਲਓ, ਇਸ ਵਾਲੀ ਪ੍ਰੋਬਲਮ ਤੇ ਇਹ ਲਗਾ ਲਓ। ਆਪਾਂ ਡੇਲੀ ਵੀਡੀਓ ਅਪਲੋਡ ਕਰਦੇ ਆਂ ਜੀ, ਸਵੇਰ ਆਪਣੀ ਅੱਠ ਵਜੇ ਵੀਡੀਓ ਆ ਜਾਂਦੀ ਆ ਤੇ ਤੁਸੀਂ ਦੇਖਿਆ ਕਰੋ ਪਲੀਜ਼। ਅੱਠ ਵਜੇ ਆਪਣੀ ਵੀਡੀਓ ਆ ਜਾਂਦੀ ਆ। ਆਪਾਂ ਡੇਲੀ ਕੁਛ ਨਾ ਕੁਛ ਜ਼ਰੂਰ ਤੁਹਾਨੂੰ ਦੱਸਦੇ ਆਂ ਕਿ ਤੁਹਾਡੇ ਵਾਸਤੇ ਆਹ ਵਧੀਆ ਏ, ਤੁਹਾਡੇ ਵਾਸਤੇ ਆਹ ਵਧੀਆ ਏ। ਆਪਾਂ ਬਹੁਤ ਜ਼ਿਆਦਾ ਵੀਡੀਓ ਅਪਲੋਡ ਕਰ ਚੁੱਕੇ ਆ, ਤੁਸੀਂ ਸਰਚ ਮਾਰ ਕੇ ਵੀ ਜਾ ਸਕਦੇ ਹੋ ਆਪਣੇ ਚੈਨਲ ਤੇ, cute simmu and khush channel ਤੇ। ਤੇ ਇਹ ਦੇਖ ਲਓ ਜੀ, ਇਦਾਂ ਇਹ ਆਪਾਂ ਨੂੰ ਆਲੂ ਦਾ ਰਸ ਚਾਹੀਦਾ ਹੈ। ਤੇ ਆਲੂ ਦਾ ਰਸ ਕੱਢਣਾ ਬਹੁਤ ਹੀ ਆਸਾਨ ਆ, ਕੋਈ ਝੰਜਟ ਨਹੀਂ ਗਾ ਇਹਦਾ। ਕਈ ਵਾਰ ਹੁੰਦਾ ਭੈਣਾਂ ਨੂੰ ਲੱਗਦਾ ਹੈ ਕਿ ਬਾਹਲਾ ਝੰਜਟ ਹੋਊਗਾ, ਨਹੀਂ ਜੀ, ਕੋਈ ਝੰਜਟ ਨਹੀਂ ਗਾ। ਆਪਾਂ ਇਹਨੂੰ ਗ੍ਰੇਟ ਕਰ ਲਿਆ ਤੇ ਇਦਾਂ ਕਰਕੇ ਇਹਨੂੰ ਨੱਪ ਕੇ ਤੇ ਹਾਂਜੀ, ਆ ਦੇਖੋ ਜੀ, ਆਲੂ ਦਾ ਰਸ ਆਪਾਂ ਕੱਢ ਲਿਆ, ਇੰਨਾ ਆਪਾਂ ਨੂੰ ਚਾਹੀਦਾ ਹੈ। ਤੇ ਹੁਣ ਆਪਾਂ ਪਾਉਣੀ ਇਹਦੇ ਵਿੱਚ ਖੰਡ, ਜਿਹੜੀ ਆਪਾਂ ਚਾਹ ਦੇ ਵਿੱਚ ਪਾਉਣੇ ਆ। ਕਈ ਲੋਕ ਇਹਨੂੰ ਚੀਨੀ ਵੀ ਬੋਲਦੇ ਆ, ਪਰ ਆਪਣੇ ਪੰਜਾਬ ਦੇ ਵਿੱਚ ਇਹਨੂੰ ਖੰਡ ਹੀ ਬੋਲਿਆ ਜਾਂਦਾ ਏ। ਇਹ ਬਹੁਤ ਵਧੀਆ ਆਪਣੇ ਫੇਸ ਦੇ ਗਲੋ ਵਾਸਤੇ ਨਾ ਬਹੁਤ ਹੀ ਜ਼ਿਆਦਾ ਵਧੀਆ। ਇਹ ਜਿਵੇਂ ਆਪਾਂ ਕਹਿੰਦੇ ਨਾ ਵੀ ਚਾਹ ਵਾਸਤੇ, ਜਿਵੇਂ ਆਪਾਂ ਚਾਹ 'ਚ ਪਾ ਕੇ ਇਹਨੂੰ ਪੀਂਦੇ ਆ, ਉਹ ਬਹੁਤ ਮਾੜੀ ਆ ਪੀਣੀ, ਚਾਹ ਵਿੱਚ ਪਾ ਕੇ ਪੀਣੀ ਬਹੁਤ ਮਾੜੀ ਆ, ਪਰ ਆਪਣੇ ਚਿਹਰੇ ਤੇ ਲਗਾਉਣ ਵਾਸਤੇ, ਆਪਣੇ ਵਾਲਾਂ ਤੇ ਲਗਾਉਣ ਵਾਸਤੇ ਬਹੁਤ ਜ਼ਿਆਦਾ ਵਧੀਆ। ਤੇ ਇਹਨੂੰ ਆਪਾਂ ਥੋੜੀ ਜਿਹੀ ਇਹਦੇ ਵਿੱਚ ਪਾ ਲੈਣੀ। ਤੇ ਹੁਣ ਆਪਾਂ ਨਿੰਬੂ, ਵਿਟਾਮਿਨ ਸੀ, ਜਿਹੜਾ ਆਪਣੀ ਸਕਿਨ ਨੂੰ ਬਹੁਤ ਜ਼ਿਆਦਾ ਵਧੀਆ ਕਰ ਦੂਗਾ, ਠੀਕ ਹੈ ਨਾ। ਆਲੂ ਹੋ ਗਿਆ, ਨਿੰਬੂ ਹੋ ਗਿਆ, ਇੱਕ ਨੈਚੁਰਲ ਬਲੀਚ ਮਿਲ ਜਾਂਦੀ ਆਪਾਂ ਨੂੰ।
ਤੇ ਹੁਣ ਆਪਾਂ ਇਹਦੇ ਵਿੱਚ ਪਾਉਣਾ ਕੌਫੀ। ਤੇ ਤੁਸੀਂ ਵਿਆਹ ਸ਼ਾਦੀ ਵਿੱਚ ਕਿਤੇ ਵੀ ਜਾ ਰਹੇ ਹੋ, ਤੁਸੀਂ ਇਹ ਵਾਲਾ ਘਰੇ ਫੇਸ਼ੀਅਲ ਕਰਿਓ, ਬਹੁਤ ਵਧੀਆ, ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਜੀ। ਆਪਾਂ ਇੱਕ ਪੁੜੀ ਪਾਤੀ ਇਹਦੇ ਵਿੱਚ ਦੋ ਰੁਪਏ ਵਾਲੀ, ਤੇ ਬਾਕੀ ਸਮਾਨ ਤਾਂ ਆਪਣੇ ਘਰੇ ਹੁੰਦਾ ਹੀ ਹੈ ਜੀ। ਤੇ ਆਪਾਂ ਨੂੰ ਇੱਕ ਜੇ ਲੈ ਕੇ ਆਉਣਾ ਆਪਣਾ ਨਿੰਬੂ, ਆਲੂ ਤਾਂ ਆਪਾਂ ਲੈ ਕੇ ਆਉਣੇ ਹੀ ਆ ਡੇਲੀ, ਆਪਾਂ ਨੂੰ ਪਤਾ ਹੀ ਆ ਨਾ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਜਿੰਨਾ ਚਿਰ ਆਪਣੀ ਜਿਹੜੀ ਖੰਡ ਪਾਈ ਹੋਈ ਇਹਦੇ ਵਿੱਚ ਉਹ ਘੁਲਦੀ ਨਹੀਂ ਚੰਗੀ ਤਰ੍ਹਾਂ। ਤੇ ਆਪਾਂ ਇਹਨੂੰ ਇਦਾਂ ਕਰਕੇ ਮਿਕਸ ਕਰੀ ਜਾਣਾ। ਤੇ ਆਹ ਦੇਖੋ ਜੀ, ਚੰਗੀ ਤਰ੍ਹਾਂ ਆਪਾਂ ਖੰਡ ਨੂੰ ਮਿਕਸ ਕਰ ਲਿਆ ਇਹਦੇ ਵਿੱਚ, ਤੇ ਪੂਰੀ ਤਰ੍ਹਾਂ ਸਾਰੀਆਂ ਚੀਜ਼ਾਂ ਮਿਕਸ ਹੋ ਚੁੱਕੀਆਂ। ਤੇ ਇਹਨੂੰ ਆਪਾਂ ਕੀ ਕਰਨਾ ਹੈ, ਤੁਸੀਂ ਕੋਈ ਕਾਟਨ ਲੈ ਸਕਦੇ ਹੋ, ਤੁਸੀਂ ਟਿਸ਼ੂ ਪੇਪਰ ਲੈ ਸਕਦੇ ਹੋ, ਇਹਨੂੰ ਤੁਸੀਂ ਇਦਾਂ ਸਾਰੇ ਫੇਸ ਦੇ ਉੱਪਰ ਲਗਾ ਲੈਣਾ। ਤੇ ਇੰਨਾ ਜ਼ਬਰਦਸਤ ਗਲੋ ਆਊਗਾ ਨਾ, ਤੁਸੀਂ ਹੈਰਾਨ ਮੰਨ ਜਾਓਗੇ ਕਿ ਇੰਨਾ ਵਧੀਆ ਗਲੋ ਆ ਗਿਆ। ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ। ਤੁਹਾਨੂੰ ਕਿਤੇ ਵੀ ਵਿਆਹ ਸ਼ਾਦੀ ਦੇ ਵਿੱਚ ਫੇਸ਼ੀਅਲ ਕਰਾਉਣ ਦੀ ਜ਼ਰੂਰਤ ਹੀ ਨਹੀਂ ਪੈਣੀ ਕਦੇ ਵੀ, ਜੇ ਤੁਸੀਂ ਇਹ ਲਗਾ ਲੈਂਦੇ ਹੋ ਤਾਂ। ਬਹੁਤ ਜ਼ਿਆਦਾ ਵਧੀਆ ਚੀਜ਼ ਆ। ਚੰਗੀ ਤਰ੍ਹਾਂ ਫੇਸ ਦੇ ਉੱਪਰ ਲਗਾ ਲੈਣਾ। ਤੇ ਦੇਖੋ ਜੀ, ਜਿਹੜੀਆਂ ਵੀ ਆਪਾਂ ਰੈਮੇਡੀਜ਼ ਦੱਸਦੇ ਆ, ਬਹੁਤ ਜ਼ਿਆਦਾ ਫਰਕ ਪੈਂਦਾ ਹੈ ਆਪਣੀ ਰੈਮੇਡੀਜ਼ ਦੇ ਨਾਲ। ਜਿੰਨੇ ਵੀ ਭੈਣ ਭਾਈ ਆਪਣੇ ਨਾਲ ਜੁੜੇ ਹੋਏ, ਆਪਾਂ ਨੂੰ ਜਦੋਂ ਕਹਿੰਦੇ ਆ ਕਿ ਦੀਦੀ ਬਹੁਤ ਫਰਕ ਪੈ ਗਿਆ, ਦੀਦੀ ਬਹੁਤ ਫਰਕ ਪੈ ਗਿਆ, ਤੇ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ ਕਿ ਚਲੋ ਹਨਾ, ਆਪਾਂ ਜੋ ਵੀ ਇੰਨੀ ਮਿਹਨਤ ਕਰਕੇ ਵੀਡੀਓ ਲੈ ਕੇ ਆਉਣੇ ਆ, ਤੇ ਚਲੋ ਆਪਣੀਆਂ ਵੀਡੀਓ ਸਾਰਿਆਂ ਨੂੰ ਪਸੰਦ ਆਉਂਦੀਆਂ ਏ। ਤੁਸੀਂ ਸਾਰੇ ਬਹੁਤ ਪਸੰਦ ਕਰ ਰਹੇ ਹੋ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਤੰਦਰੁਸਤੀਆਂ ਬਖਸ਼ੇ। ਹੁਣ ਆਪਾਂ ਕੀ ਕਰਨਾ ਹੈ, ਆਪਾਂ ਟਿਸ਼ੂ ਲਿਆ ਹੋਇਆ, ਇਹਨੂੰ ਆਪਾਂ ਟਿਸ਼ੂ ਨੂੰ ਉੱਪਰ ਲਗਾ ਲੈਣਾ ਇਦਾਂ ਕਰਕੇ। ਤੇ ਆਪਾਂ ਟਿਸ਼ੂ ਲਗਾ ਲਿਆ ਸਾਰੇ ਉੱਪਰ, ਤੇ ਇਹਦੇ ਉੱਪਰ ਇਦਾਂ ਕਰਕੇ ਆ ਫੇਰ ਲਗਾ ਲੈਣਾ।
ਜਿਸ ਤਰੀਕੇ ਦੇ ਨਾਲ ਆਪਾਂ ਦੱਸ ਰਹੇ ਹਾਂ ਜੀ, ਧਿਆਨ ਨਾਲ ਦੇਖਿਓ ਵੀਡੀਓ, ਉਸੇ ਤਰੀਕੇ ਦੇ ਨਾਲ ਤੁਸੀਂ ਲਗਾਇਓ। ਤੁਸੀਂ ਸ਼ੀਸ਼ੇ ਦੇ ਮੂਹਰੇ ਖੜ ਕੇ ਲਗਾ ਸਕਦੇ ਹੋ ਜੀ, ਮੈਂ ਵੀਡੀਓ ਬਣਾ ਰਹੀ ਹਾਂ ਇਸ ਕਰਕੇ ਨਾ। ਤੇ ਇਹਨੂੰ ਆਪਾਂ ਕੀ ਕਰਨਾ ਹੈ, ਜਿੰਨਾ ਚਿਰ ਸੁੱਕਦਾ ਨਹੀਂ, ਡਰਾਈ ਨਹੀਂ ਹੁੰਦਾ, ਆਪਾਂ ਉਨੀ ਦੇਰ ਇਹਨੂੰ ਛੱਡ ਦੇਣਾ ਹੈ। ਆਰਾਮ ਨਾਲ ਬੈਠ ਜਾਓ ਰਿਲੈਕਸ ਹੋ ਕੇ। ਤੇ ਹਾਂਜੀ, ਪੂਰੀ ਤਰ੍ਹਾਂ ਸੁੱਕ ਚੁੱਕਿਆ ਇਹ, ਤੇ ਆਪਾਂ ਇਹਨੂੰ ਉਤਾਰਦੇ ਹਾਂ ਹੁਣ। ਆ ਦੇਖੋ ਜੀ, ਇਦਾਂ ਕਰਕੇ ਇਹਨੂੰ ਇਦਾਂ ਇਦਾਂ ਕਰਕੇ। ਤੇ ਇਹਦੇ ਨਾਲ ਤੁਹਾਡੇ ਚਿਹਰੇ ਤੇ ਬਹੁਤ ਜ਼ਿਆਦਾ ਗਲੋ ਆ ਜਾਊ। ਤੇ ਇਹਨੂੰ ਆਪਾਂ ਵਾਸ਼ ਕਰਕੇ ਫਿਰ ਤੁਹਾਨੂੰ ਦਿਖਾਉਨੇ ਆ। ਤੇ ਹਾਂਜੀ, ਫੇਸ ਆਪਾਂ ਵਾਸ਼ ਕਰਿਆ ਆ ਤੇ ਬਹੁਤ ਹੀ ਜ਼ਿਆਦਾ ਫਰਕ ਪੈ ਗਿਆ, ਜਿਵੇਂ ਇੱਕਦਮ ਸਕਿਨ ਵੀ ਆਪਣੀ ਐ ਟਾਈਟ ਹੋ ਗਈ ਆ, ਬਿਲਕੁਲ ਹੀ ਇਦਾਂ ਨਾ ਜਿਵੇਂ ਐ ਹੋ ਗਿਆ, ਟਾਈਟ ਟਾਈਟ ਹੋ ਗਿਆ ਫੇਸ, ਬਹੁਤ ਹੀ ਵਧੀਆ। ਤੇ ਗਲੋ ਵੀ ਬਹੁਤ ਜ਼ਿਆਦਾ ਵਧੀਆ ਆਇਆ ਏ, ਬਹੁਤ ਹੀ ਜ਼ਿਆਦਾ ਵਧੀਆ, ਇਦਾਂ ਨਾ ਸੌਫਟ ਸੌਫਟ ਸਕਿਨ ਹੋ ਗਈ ਆ। ਤੇ ਤੁਸੀਂ ਜ਼ਰੂਰ ਟਰਾਈ ਕਰਿਓ ਜੀ। ਥੋੜਾ ਔਖਾ ਤਾਂ ਹੈ ਕੰਮ, ਟਾਈਮ ਲੱਗ ਜੂਗਾ, ਪਰ ਦਸ ਪੰਦਰਾਂ ਮਿੰਟ, ਪੰਦਰਾਂ ਵੀਹ ਮਿੰਟ ਤੁਸੀਂ ਲਗਾ ਕੇ ਇਹਨੂੰ ਰੱਖਿਓ, ਪੂਰੀ ਤਰ੍ਹਾਂ ਇਹਨੂੰ ਡਰਾਈ ਕਰਕੇ ਫਿਰ ਆਪਾਂ ਉਤਾਰਨਾ ਹੈ। ਇਦਾਂ ਕਰਕੇ ਖਿੱਚ ਕੇ ਉਤਾਰਾਂਗੇ ਨਾ, ਤੇ ਉਸ ਜਿਵੇਂ ਜਿਵੇਂ ਆਪਾਂ ਉਤਾਰਾਂਗੇ ਆਪਾਂ ਨੂੰ ਐਂ ਲੱਗਦਾ ਕਿ ਆਪਣੀ ਸਕਿਨ ਟਾਈਟ ਹੋ ਗਈ। ਜਿਨ੍ਹਾਂ ਨੂੰ ਸਕਿਨ ਲੂਜ਼ ਸਕਿਨ ਦੀ ਪ੍ਰੋਬਲਮ ਆ, ਉਹ ਵੀ ਲਗਾਉਣ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ ਤੇ ਗਲੋ ਵੀ ਬਹੁਤ ਵਧੀਆ ਆਉਂਦਾ ਏ।
ਤੇ ਬਾਕੀ ਕੋਈ ਵੀ ਡਾਰਕ ਸਰਕਲ ਕੁਝ ਵੀ ਹੋਵੇ ਹਨਾ, ਕੌਫੀ ਤੁਹਾਨੂੰ ਪਤਾ ਆਪਣੇ ਫੇਸ ਵਾਸਤੇ ਕੌਫੀ ਬਹੁਤ ਵਧੀਆ, ਚੀਨੀ ਖੰਡ ਜਿਹਨੂੰ ਬੋਲਦੇ ਉਹ ਵੀ ਬਹੁਤ ਵਧੀਆ, ਆਲੂ ਵੀ ਬਹੁਤ ਵਧੀਆ, ਨਿੰਬੂ ਵੀ ਬਹੁਤ ਵਧੀਆ। ਚਾਰ ਚੀਜ਼ਾਂ ਯੂਜ਼ ਕੀਤੀਆਂ ਆਪਾਂ, ਚਾਰੇ ਹੀ ਜਿਵੇਂ ਆਪਾਂ ਕਹਿੰਦੇ ਆ ਕਿ ਬਹੁਤ ਹੀ ਜ਼ਿਆਦਾ ਵਧੀਆ ਏ। ਚਾਰੋਂ ਚੀਜ਼ਾਂ ਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਤੇ ਫੇਸ ਤੇ ਕੋਈ ਸਾਈਡ ਇਫੈਕਟ ਨਹੀਂ, ਕੋਈ ਕੁਛ ਨਹੀਂ। ਕਈਆਂ ਨੂੰ ਹੁੰਦਾ ਹੈ ਕਿ ਜ਼ਿਆਦਾ ਸੈਂਸਿਟਿਵ ਸਕਿਨ ਹੁੰਦੀ ਹੈ ਕਈਆਂ ਦੀ ਤੇ ਨਿੰਬੂ ਤੋਂ ਥੋੜਾ ਹੋ ਜਾਂਦਾ ਹੈ। ਜੇ ਤੁਹਾਨੂੰ ਨਿੰਬੂ ਨਹੀਂ ਸੂਟ ਕਰਦਾ, ਤੁਸੀਂ ਨਿੰਬੂ ਨਾ ਪਾਇਓ, ਤੁਸੀਂ ਨਿੰਬੂ ਦੀ ਜਗ੍ਹਾ ਤੇ ਥੋੜਾ ਜਿਹਾ ਗੁਲਾਬ ਜਲ ਪਾ ਲਿਓ। ਤੇ ਇੰਨਾ ਵਧੀਆ ਰਿਜ਼ਲਟ ਆ ਨਾ, ਮੈਨੂੰ ਤਾਂ ਆਪਣਾ ਫੇਸ ਨਾ ਇੰਨਾ ਸੋਹਣਾ ਲੱਗੀ ਜਾਂਦਾ ਹੈ ਕਿ ਮੈਨੂੰ ਐ ਹੋਇਆ ਗਿਆ ਕਿ ਬੜਾ ਵਧੀਆ ਐ ਹੋ ਗਿਆ, ਟਾਈਟ ਟਾਈਟ ਸਕਿਨ ਹੋ ਗਈ, ਕਿਉਂਕਿ ਆਪਾਂ ਚੀਨੀ ਮਤਲਬ ਖੰਡ ਪਾਈ ਇਹਦੇ ਵਿੱਚ ਤੇ ਉਹਦੇ ਨਾਲ ਨਾ ਇਦਾਂ ਟਾਈਟ ਟਾਈਟ ਸਕਿਨ ਹੋ ਗਈ, ਬਹੁਤ ਵਧੀਆ ਹੈ ਲੱਗ ਰਿਹਾ ਹੈ, ਵਧੀਆ ਮੈਨੂੰ ਆਪਣੇ ਆਪ ਨੂੰ ਵਧੀਆ ਫੀਲ ਹੋ ਰਿਹਾ ਹੈ। ਤੁਸੀਂ ਜਰੂਰ ਭੈਣੋ ਟਰਾਈ ਕਰਕੇ ਫਿਰ ਮੈਨੂੰ ਕਮੈਂਟ ਕਰਿਓ ਕਿਵੇਂ ਦਾ ਲੱਗਿਆ ਤੁਹਾਨੂੰ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਸ਼ੇਅਰ ਜਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ ਵੱਧ ਤੋਂ ਵੱਧ। ਦੇਖੋ ਜੀ, ਇੰਨੀ ਮਿਹਨਤ ਕਰਦੇ ਆ ਆਪਾਂ ਤੇ ਪਲੀਜ਼ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। ਸ਼ੇਅਰ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ ਤੇ ਚਲੋ ਅੱਗੇ ਵੀ ਕੋਈ ਭੈਣ ਭਾਈ ਦੇਖ ਸਕਦੇ ਆ ਹਨਾ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਕਿ ਤੁਸੀਂ ਇੰਨੀ ਸਪੋਰਟ ਕਰਦੇ ਹੋ, ਪਿਆਰ ਕਰਦੇ ਹੋ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ। ਤੁਸੀਂ ਸਾਡੀਆਂ ਇਹ ਵੀਡੀਓ ਦੇਖਦੇ ਰਹੋ ਤੇ ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਜੀ, ਧੰਨਵਾਦ।